ਜੀ ਇਹਦੇ ਵਿੱਚ ਪੈ ਜਾਂਦੀ ਹੁੰਦੀ ਆ। ਆਹ ਵੀਲ ਇੱਥੋਂ ਪਟਿਆਲਾ ਜਿੰਨੇ ਮਰਜ਼ੀ ਵੀਲ।
ਇਹ ਬਈ, ਉਹਨੂੰ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਚੱਕ ਚੱਕ। ਉਹ ਹਰੇ ਪੈਂਟ ਕੱਪੜੇ ਵਾਲਾ ਤਾਂ ਲਾਉਂਦਾ ਜ਼ੋਰ ਆ, ਇੱਧਰਲਾ ਮਰਿਆ ਪਿਆ ਦਾਰੂ ਪੀ ਕੇ। ਹਾਂ, ਲੰਮੀ ਨਹੀਂ।
ਦੋ ਸੈੱਟ ਆਪਾਂ ਦਿੱਤੇ ਸੀਗੇ ਪਾਵਰ ਹਿੱਸੇ ਤੇ ਬ੍ਰੇਕਾਂ ਤੇਲ ਵਾਲੀਆਂ। ਮਿਸਤਰੀ ਦਾ ਨਾਂ ਹੈ ਸੋਨੂ, ਸੋਨੂ ਉੱਬੀ, ਚੱਕ ਪਿੰਡ ਤੋਂ, ਲੁਧਿਆਣੇ ਲਾਗੇ ਚੱਕ, ਉੱਥੋਂ ਆ। ਬਾਈ ਨੀਲੀ ਪੱਗ ਵਾਲਾ ਮਿਸਤਰੀ ਆ। ਆ ਬਾਈ ਜੀ ਆ, ਦੋ ਟਰੈਕਟਰ ਸੀ ਇਹਨਾਂ ਕੋਲ, ਇੱਕ ਫੋਰਡ ਤੇ ਇੱਕ ਸੋਨਾਲੀਕਾ। ਦੋ ਟਰੈਕਟਰਾਂ ਦਾ ਪਾਰਟਸ ਲੈ ਕੇ ਗਏ ਆ, ਪਾਵਰ ਸਟੀਅਰਿੰਗ ਦਾ ਹਿੱਸਾ ਤੇ ਆਪਣਾ ਤੇਲ ਬ੍ਰੇਕਾਂ।
ਕੋਈ ਮਿੱਤਰ ਸਮਾਨ ਲੈਣ ਆਇਆ ਇੱਥੇ ਮਾਰਕੀਟ ਦੇ ਵਿੱਚ। ਜੀਪ ਵੀ ਆਈ ਸੀ, ਮੈਂ ਕਿਹਾ ਕਿਸੇ ਦੋਸਤ ਦੀ ਆ, ਪਹਿਲਾਂ ਦੱਸਦਾ ਵੀ ਆਪਣੀ ਨਹੀਂ ਹੈਗੀ। ਇਹ ਤੇ ਐਵੇਂ ਹਵਾ ਮਾਰਨ ਦੇ ਬਾਰੇ ਤੁਹਾਨੂੰ ਕਹਿ ਦਈਏ ਆਪ ਤਿਆਰ ਕਰਾਈ ਆ। ਕੋਈ ਮਿੱਤਰ ਸਮਾਨ ਲੈਣ ਆਇਆ ਇੱਥੇ ਮਾਰਕੀਟ ਦੇ ਵਿੱਚ, ਮੈਂ ਕਿਹਾ ਨਾਲ ਬਲੌਗ ਦੇ ਵਿੱਚ ਇਹਨੂੰ ਵੀ ਲੈ ਲਈਏ। ਇਹ ਚਾਬੀ ਚੁਬੀ ਕੱਢ ਕੇ ਤਾਂ ਨਹੀਂ ਲੈ ਗਿਆ? ਇਹਦਾ ਡੈਕ ਡੁੱਕ ਵੀ ਚਲਾ ਕੇ ਦੇਖਦੇ ਇਹਦੇ, ਮੈਨੂੰ ਲੱਗਦਾ ਚਾਬੀ ਕੱਢ ਕੇ ਲੈ ਗਿਆ। ਤੇ ਦੇਖੋ ਵਧੀਆ ਜੀਪ ਤਿਆਰ ਹੋਈ ਆ ਨਾ। ਤੇ ਇੰਜਣ ਕਹਿੰਦੇ ਬਲੈਰੋ ਦਾ ਰੱਖਿਆ ਵਿੱਚ। ਟਾਇਰਾਂ ਦੀ ਨਿਗਾਹ ਪੈਂਦੀ ਆ ਸਭ ਤੋਂ ਜ਼ਿਆਦਾ, ਤਾਂ ਟਾਇਰਾਂ ਕਰਕੇ ਲੋਕ ਦੇਖਦੇ ਹੋਣਗੇ ਇਹਨੂੰ। ਉਹ ਟਾਇਰ ਤਗੜੇ ਪਾਏ ਹੋਏ ਜੀਪ ਨੂੰ, ਟਾਇਰ ਤਕਰੀਬਨ ਪੌਣਾ ਟਾਇਰ ਬਾਹਰ ਆ। ਬਲੈਰੋ ਦਾ ਇੰਜਣ ਆ, ਪਾਵਰ ਸਟੀਅਰਿੰਗ ਆ, ਵਧੀਆ ਚੀਜ਼ ਤਿਆਰ। ਕਿਉਂ ਸਿਆਲ ਸਿਆਲ ਹੁਣ ਜੀਪਾਂ ਹੀ ਚੱਲਣੀਆਂ, ਤੁਹਾਨੂੰ ਪਤਾ 2 ਮਹੀਨੇ ਜਿੰਨਾ ਤੱਕ ਧੁੱਪ ਧੱਪ ਚੜ੍ਹਦੀ ਤੇ ਹੁਣ ਜੀਪਾਂ ਹੀ ਚੱਲਣੀਆਂ ਨੇ। ਚਾਬੀ ਬਾਈ ਕੱਢ ਕੇ ਲੈ ਗਿਆ, ਨਹੀਂ ਤਾਂ ਤੁਹਾਨੂੰ ਡੈਕ ਡੁੱਕ ਵੀ ਚਲਾ ਕੇ ਦਿਖਾਉਂਦੇ। ਤੇ ਇਹ ਡੱਬਵਾਲੀ ਤਿਆਰ ਹੋਈ ਆ, ਭਰਾ ਕਹਿੰਦਾ ਇੱਥੇ ਸਮਾਨ ਲੈਣ ਆਏ ਹੋਣੇ। ਕੋਈ ਪੰਜ ਗੇਅਰ ਆ ਗੱਡੀ ਦੇ। ਦੇਖਿਓ ਕਿਵੇਂ ਲੱਗੀ ਤੁਹਾਨੂੰ ਵੀ। ਆ ਮਾਮਾ ਵਾਲਾ, ਮੋਮੋ ਵਾਲਾ ਕਹਿਣਾ ਸਟੀਅਰਿੰਗ ਵੀਲ ਜਿਹੜਾ ਟਰੈਕਟਰ ਨੂੰ ਵੀ ਆਪਾਂ ਆਪ ਪਾਉਂਦੇ ਆ। ਆਹ ਗੁੱਲੀ ਜਿਹੀ ਇਹਦੇ ਵਿੱਚ ਪੈ ਜਾਂਦੀ ਹੁੰਦੀ ਆ। ਆਹ ਵੀਲ ਇੱਥੋਂ ਪਟਿਆਲਾ ਜਿੰਨੇ ਮਰਜ਼ੀ ਵੀਲ, ਤਕਰੀਬਨ ਜੇ ਵਿਲੀ ਵਾਲਾ ਓਰੀਜਨਲ ਵੀਲ ਰੱਖਿਆ ਜਾਵੇ ਨਾ, ਉਹ ਸੋਹਣਾ ਲੱਗਦਾ। ਇਹ ਵੀਲ ਚਲੋ ਆਪਣੀ ਆਪਣੀ ਪਸੰਦ ਆ ਬਾਕੀ। ਤੇ ਵੀਡੀਓ ਦੇ ਵਿੱਚ ਬਾਕੀ ਤੁਹਾਨੂੰ ਬ੍ਰੇਕਾਂ ਦਾ ਕੰਮ ਹੋਣ ਦਿਆ, ਉਹ ਵੀ ਦਿਖਾਉਂਦੇ ਆ। ਆ ਜਾ ਆਪਾਂ ਖੋਲ੍ਹ ਕੇ ਦਿਖਾ ਦਈਏ ਇੰਜਣ ਕਿਹੜਾ ਇਹਦੇ 'ਚ। ਪਾਵਰ ਸਟੀਅਰਿੰਗ ਆ ਅੱਗਿਓਂ। ਕੀ ਹਾਲ ਆ ਬਾਈ ਜੀ? ਆਹ ਲਓ ਜੀ, ਵਧੀਆ ਲਾਇਆ ਰੰਗ ਰੁੰਗ, ਖਰਾਬ ਹੋਣ ਤੋਂ ਬੰਦਿਆਂ ਨੇ ਫਲੇਮ ਆ ਲਾਈ ਹੋਈ ਆ, ਹੀਟ ਫਲੇਮ। ਵਧੀਆ ਤਿਆਰ ਹੋਇਆ ਸੀ ਆਪਣਾ ਰੋਟਰੀ ਪੰਪ ਦੇ ਵਿੱਚ। ਬਲੈਰੋ ਦਾ ਇੰਜਣ ਕਿਤੋਂ ਰੱਖਿਆ ਬਾਈਆਂ ਨੇ, ਰੱਖਿਆ ਤਾਂ ਲੱਗਦਾ ਪੇਟੀ ਬੰਦ ਹੀ ਆ ਇੰਜਣ, ਨਵਾਂ ਹੀ ਲੱਗਣ ਡਿਆ ਵਾ। ਵੀ ਨਵਾਂ ਹੀ ਇੰਜਣ ਰੱਖਿਆ ਹੋਵੇ, ਬਾਕੀ ਤਾਂ ਰੱਬ ਜਾਣਦਾ। ਲੱਗਦਾ ਤਾਂ ਨਵਾਂ ਹੀ ਆ ਜਿਵੇਂ ਇੰਜਣ, ਹਨਾ? ਇੰਜਣ ਨਵਾਂ, ਪੇਟੀ ਬੰਦ ਆ। ਬਲੈਰੋ ਚਾਰ ਸਿਲੰਡਰ ਵਾਲਾ ਇੰਜਣ ਆ। ਤੇ ਬਾਕੀ ਗੱਡੀਆਂ ਦੇ ਵਿੱਚ ਬੜੇ ਓਹਲੇ ਹੋ ਗਏ ਬਾਈ, ਹੁਣ ਨਹੀਂ ਪਤਾ ਲੱਗਦਾ ਕੀ ਆ। ਜਿਵੇਂ ਆਹ ਰੰਗ ਉਤਰਨ ਡਿਆ, ਟੱਚ ਹੋਣ ਦੀ ਇੱਥੋਂ, ਇਹ ਚੀਜ਼ਾਂ ਤਿਆਰ ਕਰਨ ਲੱਗਿਆ ਹੈਂ। ਇਹਨਾਂ ਦੀ ਨਹੀਂ ਆ, ਇਹ ਤਾਂ ਕਿਸੇ ਦੀ ਹੈ।
ਬਹਿ ਕੇ ਦੇਖੋ, ਫੋਟੋ ਖਿੱਚੀਏ ਤੁਹਾਡੀ। ਤਾਂ ਫੋਟੋਆਂ ਕਰਾਉਣ ਵਾਲੇ ਭਰਾ ਮੇਰੇ ਵਰਗੇ ਸਾਰੇ, ਜਿਹੜਾ ਮਾਲਕ ਆ ਉਹ ਤਾਂ ਉਰੇ ਹੈ ਨਹੀਂ, ਤੇ ਸਾਰੇ ਫੋਟੋਆਂ ਕਰਾਉਣ ਵਾਲੇ ਆ ਮੇਰੇ ਵਰਗੇ। ਲਿਆ ਦੇ, ਤੁਹਾਡੇ ਫੋਨ ਤੇ ਖਿੱਚ ਦਈਏ। ਇੱਕ ਫੋਟੋ ਖਿੱਚ ਦਿਓ, ਖੜ੍ਹ ਜਾਓ।
ਦੋ ਫੋਰਮੈਨ, ਚੋਟੀ ਦੇ ਫੋਰਮੈਨ ਲੱਗੇ ਹੋਏ ਆ ਟਿਊਬਾਂ ਫਿੱਟ ਕਰਨ। ਮਹਾਰਾਜ ਕਰੇ ਵੀ ਕਰ ਸਿੱਧੀਆਂ ਦੇਣ, ਕਿਤੇ ਪੁੱਠੀਆਂ। ਲੈ ਵੀ ਐਵੇਂ ਸਮਾਨ ਪਾ ਸਹੀ ਦੇਣ। ਜੋ ਇੱਕ ਤਾਂ ਸਾਡੇ ਕੋਲ ਮੋਬਾਈਲ ਫੜਨ ਵਾਲਾ, ਕੈਮਰਾ ਫੜਨ ਵਾਲਾ ਬੰਦਾ ਨਹੀਂ ਹੁੰਦਾ, ਤੇ ਜੇ ਆਪ ਲੱਗਦੇ ਅੰਦਰ ਤੇ ਆਹ ਕੰਮ ਕੱਢ ਜਾਂਦਾ। ਇਸੇ ਕਰਕੇ ਸਾਡੀਆਂ ਵੀਡੀਓ ਘੱਟ ਆਉਂਦੀਆਂ। ਤੇ ਜਦੋਂ ਦਾ ਬੱਚਾ ਫ੍ਰੀ ਹੁੰਦਾ, ਪਲੇਟ ਨੂੰ ਹੱਥ ਪਾਓ, ਐਕਸਲ ਨੂੰ ਵਿੱਚ ਹੱਥ ਦੇ ਲਓਗੇ। ਉਹ ਉੱਪਰੋਂ ਐਕਸਲ ਨੂੰ ਹੱਥ ਪਾਓ। ਮੈਂ ਵੀਡੀਓ 'ਚ ਪਹਿਲਾਂ ਦੱਸਤਾ ਸੀ ਤੁਹਾਨੂੰ ਵੀ ਸ਼ੁਕਰ ਆ ਜੇ ਪੂਰਾ ਜੋੜ ਦੇਣ ਟਰੈਕਟਰ। ਉਹੀ ਗੱਲ ਹੋਈ, ਹੁਣ ਦੁਬਾਰਾ ਟਿਊਬ ਪੱਟੀ ਆ। ਇਹ ਤੁਰਿਆ ਜਾਵੇ, ਇਹਦੇ ਗੁੱਲਾ ਪੈਰ ਨੂੰ ਵੱਜਾ, ਜਿਹੜਾ ਗੁੱਲਾ ਜਿਹਾ। ਇਹ ਉਹ ਬੰਦਾ ਕਹਿੰਦਾ, ਇਹਦੇ ਗੁੱਲਾ ਕਾਹਦਾ? ਗੁੱਲੇ ਤੋਂ ਬਿਨਾਂ ਹੀ ਟਿਊਬ ਫਿੱਟ ਕਰਤੀ। ਸਾਡਾ ਐਡਾ ਫੋਰਮੈਨ ਪੱਕਾ ਜੀ ਇਹ। ਹਾਂ ਜੀ ਹਾਂ, ਧਰੋ। ਇਹ ਬੰਦੇ ਦੀ ਪਛਾਣ ਕਰ ਲਓ, ਇਹਦੇ ਨਾਲ ਐਵੇਂ ਨਹੀਂ ਸਮਝਣਾ ਇਹਨੂੰ ਤੁਸੀਂ। ਰਾਜੂ, ਕਿਹੜੇ ਸੰਨ ਦਾ ਕੰਮ ਕਰ ਰਿਹਾ ਤੂੰ? ਐ ਬੜੇ ਭਾਈ?
82 ਦਾ।
ਸੰਨ 82 ਦਾ?
82 ਦਾ।
ਸੰਨ 82 ਦਾ ਕੰਮ ਕਰਦਾ। ਤੁਸੀਂ ਕਿਤੇ ਐਵੇਂ ਹੀ ਹੌਲੇ ਚ ਲੈ ਜਾਓ ਬੰਦੇ ਨੂੰ, ਵੀ ਹੌਲੇ ਚ ਨਾ ਲੈ ਜਾਓ। ਦੇਖ ਲਓ, ਗੁੱਲਾ ਹੀ ਪਾਉਣਾ ਭੁੱਲ ਗਿਆ ਸੀ। ਉਹ ਉੱਤੋਂ ਅਗਲਾ ਜਾ ਕੇ ਸੋਚਦਾ ਗਾਹਕ ਜਿਹੜਾ ਲਿਜਾਣ ਵਾਲਾ ਵੀ ਇਹ ਕਿਤੇ ਮਾਡਲ 'ਚ ਗੁੱਲਾ ਆਇਆ ਹੀ ਨਹੀਂ ਹੋਣਾ, ਨਵੇਂ ਮਾਡਲ ਦੀਆਂ ਟਿਊਬਾਂ ਆ ਗਈਆਂ। ਇਹ ਵੀ ਇਹੋ ਜਿਹੇ ਵੀ ਕੰਮ ਇੱਥੇ ਮਾਰਕੀਟ 'ਚ ਹੁੰਦੇ ਆ ਬਹੁਤ। ਓਏ ਹੋਏ ਹੋਏ ਹੋਏ।
ਚੱਕ ਉੱਪਰ।
ਸੁੱਕੇ ਪਏ ਦੋਵੇਂ ਜਾਣੇ।
ਚੱਕ। ਚੱਕ।
ਇਹ ਬਾਈ, ਇਹ ਬਾਈ, ਉਹਨੂੰ ਕਹੀ ਜਾਂਦਾ, ਉਹਨੂੰ ਕਹੀ ਜਾਂਦਾ, ਚੱਕ ਚੱਕ। ਉਹ ਹਰੇ ਪੈਂਟ ਕੱਪੜੇ ਵਾਲਾ ਤਾਂ ਲਾਉਂਦਾ ਜ਼ੋਰ ਆ, ਇੱਧਰਲਾ ਮਰਿਆ ਪਿਆ ਦਾਰੂ ਪੀ ਕੇ। ਹਾਂ, ਲੰਮੀ ਨਹੀਂ ਪਾਉਣੀ, ਐਂ ਚੱਕ ਲਓ। ਆਹ ਦੇਖ ਲਓ ਬਾਈ, ਹਾਸੀਆਂ ਖੇਡੀਆਂ ਸਾਡੀਆਂ। ਹੁਣ ਇਹ ਟਿਊਬਾਂ ਦੋਨੇ ਭੇਜਣੀਆਂ ਅੱਜ। ਹਾਂ, ਆਹ ਦੇ, ਆਹ ਵੀ ਪਹਿਲੀ ਵਾਰੀ ਐ ਸਿੱਧੀ ਰੱਖ।
ਸਿੱਧੀ ਰੱਖਣਾ।
ਆਹ ਹੁੰਦੀ ਹੈ ਬਾਈ ਚੀਜ਼। ਭੇਜਣੇ ਸੈੱਟ ਦੋਵੇਂ ਅੱਜ ਤੇਲ ਬ੍ਰੇਕਾਂ ਦੇ। ਐ ਨਿਕਲੀਆਂ ਦੇਖੋ ਤਸਵੀਰ ਸੈੱਟ ਹੈ। ਇਹ ਪਹਿਲੀ ਵਾਰੀ ਖੁੱਲ੍ਹੇ ਆ ਬ੍ਰੇਕ। ਤਾਂਹ ਚੱਕੀਂ, ਤਾਂਹ ਚੱਕ ਮਾੜਾ, ਤਾਂਹ ਪਵਾ ਯਾਰ, ਹੱਥ ਪਵਾ ਸੋਨੂੰ ਇਹਦੇ ਨਾਲ। ਇਹਨੂੰ ਥੱਲੇ ਵਾਲੀ ਨੂੰ ਛੱਡ ਦੇ ਪੁੱਤ, ਐਕਸਲ ਚਕਾ।
ਚੱਕ।
ਹਾਸਿਆ ਨਾ ਕਰ, ਸਾਲਾ ਜ਼ੋਰ ਲਾਉਂਦੇ ਨਾ, ਹੱਸਿਆ ਕਰੋ, ਸੱਟ ਖਾ ਜਾਓਗੇ ਤੁਸੀਂ। ਸੜਕ ਤੇ ਲਿਆ, ਸੜਕ ਤੇ ਸਾਫ਼ ਥਾਂ ਤੇ ਲਿਆ, ਬਾਹਰ ਲਿਆ ਇੱਥੇ ਸਾਫ਼ ਲਿਆ। ਪਹਿਲੀ ਵਾਰੀ ਖੁੱਲ੍ਹਿਆ ਸੈੱਟ ਬਾਈ। ਤੇ
ਇਹ ਲੈਦਰ ਵੀ ਗਿਣ ਲਓ ਕਿੰਨੇ ਇਹਦੇ 'ਚ। ਹੁਣ ਭਰਾ ਕਈ ਨਾ ਬਣਾ ਲੈਂਦੇ ਆ ਤੇਲ ਬ੍ਰੇਕਾਂ ਆਪਣੇ ਨੂੰ, ਨਾਰਮਲ ਨੂੰ, ਤੇ ਪਤਾ ਕੀ ਆ, ਖੱਜਲ ਖਰਾਬੀ ਜਿਹੀ ਆ। ਜਿੰਨਿਆਂ ਨੇ ਬਣਾਏ ਆ, ਬਾਅਦ ਚੋਂ ਕਟਾ ਕੇ ਫਿਰ ਰੀਜਨਲ ਹੀ ਲੈ ਕੇ ਗਏ ਆ। ਪੈਸੇ ਖਰਾਬ ਕਰਨ ਦਾ ਬਾਹਲਾ ਕੋਈ ਫਾਇਦਾ ਨਹੀਂ। ਕਈ ਭਰਾ ਆਏ ਆ ਜਿਹੜੇ ਆਪਣੇ ਆਪਣੇ ਸਰਕਲ ਦੇ ਬੰਦੇ ਵੀ ਆ, ਉਹ ਕਹਿੰਦੇ ਵੀ ਆਹ ਇੱਥੋਂ ਖੋਲ੍ਹ ਕੇ ਘੜੇ ਜਿਹੇ ਮਿਲ ਜਾਂਦੇ ਆ। ਉਹ ਮੁੱਲ ਤਾਂ ਦੁਕਾਨਦਾਰ ਨੇ ਇਹਨਾਂ ਘੜਿਆਂ ਦਾ ਵੀ ਉਹੀ ਲੈਣਾ ਤੇ ਪੂਰੀਆਂ ਟਿਊਬਾਂ ਦਾ ਵੀ ਉਹੀ ਲੈਣਾ, ਕਿ ਖੋਲ੍ਹ ਕੇ ਤਾਂ ਰੀਜਨਲ ਤੋਂ ਹੀ ਦੇਣੀ ਆ। ਤੇ ਇਹ ਲਾ ਲਓ ਹਿਸਾਬ ਵੀ ਇਹ ਤੁਸੀਂ ਜੇ ਮੱਗੇ ਲੈ ਲਓ ਭਾਵੇਂ ਤੇਲ ਬ੍ਰੇਕਾਂ ਦੇ ਖੁਲ੍ਹਾ ਕੇ, ਤੁਹਾਡੀਆਂ ਜੇ ਟਿਊਬਾਂ ਸਹੀ ਆ ਤਾਂ ਰੇਟ ਤਾਂ ਤੁਹਾਨੂੰ ਕੋਸਟ ਤਾਂ ਉਹੀ ਪੈ ਜਾਣੀ ਆ। ਕਿਉਂ ਟਿਊਬਾਂ ਕਈ ਭਰਾ ਕਹਿੰਦੇ ਅਸੀਂ ਆਪਦੀਆਂ ਰੱਖ ਲਈਏ, ਪਰ ਰੇਟ ਦਾ ਡਿਫਰੈਂਸ ਆ ਜਿਹੜਾ ਉਹ ਨਹੀਂ ਪੈਣਾ ਤੁਹਾਨੂੰ, ਉਹ ਤੁਹਾਨੂੰ ਪ੍ਰੋਪਰ ਟਿਊਬਾਂ ਦਾ ਹੀ ਦੇਣਾ ਪੈਣਾ। ਕਿਉਂ ਇਹ ਟਰੈਕਟਰਾਂ ਤੋਂ ਲੱਥੇ ਪਾਰਟ ਨਵੇਂ ਇਹ ਬਹੁਤ ਮਹਿੰਗੇ ਆ। ਜੇ ਆਪਾਂ ਇਹਨੂੰ ਨਵੇਂ ਦੇ ਵਿੱਚ ਕਹੀਏ ਵੀ ਨਵੀਆਂ ਲਈਏ, ਇਹ ਬੰਦ ਦਾ ਬੰਦ ਸੈੱਟ ਹੀ ਆਉਂਦਾ ਤਾਂ ਬੰਦ ਦਾ ਬੰਦ ਹੀ ਸੇਲ ਹੁੰਦਾ। ਚੱਲ ਵੀ ਕਰ ਬੰਦ ਛੋਟੇ ਵੀਰ। ਆਹ ਦੇਖੋ ਬ੍ਰੇਕਾਂ ਦੋਨੇ ਹੀ ਪੂਰੇ, ਆਹ ਗੋਲੀਆਂ ਗਾਲੀਆਂ ਵਾਲੇ ਥਾਂ ਨਾ ਆਹ ਜਿਹੜੇ ਦਿਖਦੇ ਆ, ਉਹ ਜਦੋਂ ਬਾਹਰ ਘੁਮਾਈ ਦੀ ਆ। ਉਰੇ ਆਈਂ ਸੋਨੂੰ, ਆਹ ਰਾਡ ਘੁਮਾਇਆ ਮਾੜਾ ਜਿਹਾ ਹੱਥ ਨਾਲ। ਹਾਂ, ਇੱਥੋਂ ਫੜ ਕੇ, ਇੱਥੋਂ ਫੜ ਕੇ, ਇੱਥੋਂ ਫੜ ਕੇ ਘੁਮਾ। ਹਾਂ, ਤੇਰੇ ਵੱਲ ਨੂੰ ਘੁਮਾ। ਬ੍ਰੇਕ ਲਾਉਣ ਦਾ ਪ੍ਰੋਸੈਸ ਦਿਖਾਉਣਾ ਤੁਹਾਨੂੰ। ਐ ਬੇਟਾ, ਹਾਂ, ਖਿੱਚ ਇਹਨੂੰ ਆਪਣੇ ਵੱਲ ਨੂੰ, ਐਵੇਂ ਐਵੇਂ। ਬ੍ਰੇਕ ਲੱਗਦੀ ਦੇਖੋ ਐ। ਹੁਣ ਜਦੋਂ ਬਾਹਰੋਂ ਪੈਡਲ ਆਪਾਂ ਦੱਬਣਾ, ਆਹ ਗੋਲੀਆਂ, ਜਿਹੜੇ ਸਾਦੇ ਬ੍ਰੇਕ ਹੁੰਦੇ ਨਾ, ਜਿੱਥੇ ਗੋਲੀ ਜਾ ਕੇ ਖੜ੍ਹੀ ਆ ਰਾਡ ਜਿਹੀ ਦੇ ਵਿੱਚ, ਆਹ ਮੋਰੀਆਂ ਜਿਹੀਆਂ ਤੁਹਾਨੂੰ ਦੀਂਹਦੀਆਂ ਹੋਣੀਆਂ, ਥੱਲੇ ਘਸ ਜਾਂਦੀਆਂ ਬਹੁਤ ਜ਼ਿਆਦੀਆਂ। ਤੇ ਇਹ ਤੇਲ ਬ੍ਰੇਕਾਂ ਦੇ ਵਿੱਚ ਇਹ ਫਾਇਦਾ ਵਾ ਵੀ ਤੇਲ ਦੇ ਵਿੱਚ ਰਹਿੰਦਾ ਇਹ ਸਾਰਾ ਸਿਸਟਮ ਤੇ ਖਰਾਬ ਨਹੀਂ ਹੁੰਦੇ ਆ। ਸੁੱਕੀਆਂ ਬ੍ਰੇਕਾਂ ਦੇ ਵਿੱਚ ਘੱਟਾ ਪੈ ਕੇ ਆ ਬੂਟ ਪਾਟ ਜਾਂਦੇ ਆ, ਬੂਟ ਪਾਟ ਕੇ ਘੱਟਾ ਪੈ ਕੇ ਆ ਜਿਹੜੇ ਘਰ ਆ ਖਤਮ ਹੋ ਜਾਂਦੇ ਆ। ਤੇ ਬ੍ਰੇਕ ਪ੍ਰੋਪਰ ਆ ਜਿਹੜੀ ਖੁੱਲ੍ਹਦੀ ਨਹੀਂ ਡਿਸਕ, ਤੇਲ ਦੇ ਵਿੱਚ ਚੱਲਣ ਨਾਲ ਬਚਿਆ ਰਹਿੰਦਾ ਸਿਸਟਮ ਸਾਰਾ। ਤੇ ਆਹ ਹੁੰਦਾ ਬ੍ਰੇਕ ਦਾ ਸਿਸਟਮ ਤੇਲ ਬ੍ਰੇਕਾਂ ਦਾ। ਕਿਉਂ ਇਹ ਜਦੋਂ ਬੂਟ ਪਾਟ ਜਾਣੇ ਆਪਣੇ, ਅੰਦਰ ਮਿੱਟੀ ਆ ਗਈ, ਇਹ ਚੀਜ਼ਾਂ ਦੇ ਵਿੱਚ ਫਰਕ ਪੈ ਜਾਂਦਾ। ਸੀਲ ਲੀਕ ਕਰ ਹੀ ਜਾਂਦੀ ਆ, ਕੁਦਰਤੀ ਗੱਲ ਆ। ਜਦੋਂ ਆਪਾਂ ਤੁਹਾਨੂੰ ਪਤਾ ਚੀਜ਼ ਖੇਤੀ 'ਚ ਚੱਲਣੀ ਆ, ਸੀਜ਼ਨ ਦੇ ਵਿੱਚ ਟਾਈਮ ਨਹੀਂ ਹੁੰਦਾ, ਅਗਲਾ ਕਹਿੰਦਾ ਪਵਾਉਣੇ ਆ, ਪਵਾਉਣੇ ਆ। ਆਹ ਸੀਗਾ। ਤੇ ਆਹ ਸਿਸਟਮ ਆ ਸਾਰਾ ਇਹਦੇ ਵਿੱਚ, ਐਕਸਲ ਤੇਲ ਬ੍ਰੇਕਾਂ ਦੇ, ਚੀਜ਼ ਚੰਗੀ ਦਾ। ਇਹਦੇ ਵਿੱਚ ਆਹ ਸੀਲ ਆ, ਆਹ ਸੀਲ ਦਾ, ਆਹ ਇਹ ਪਲੇਟ ਲੱਗੀ ਆ ਸੀਲ ਦੀ, ਤੁਸੀਂ ਦੇਖੋ। ਟੌਪ ਮਾਡਲ ਦੇ ਵਿੱਚ ਆਹ ਪਲੇਟ ਦੇ ਵਿੱਚ ਸੀਲ ਆ ਗਈ, 13 ਨੰਬਰ ਨਟ ਆ ਗਏ। ਤੇ ਦੋ ਤਰ੍ਹਾਂ ਦੇ ਮਾਡਲ ਆਉਂਦੇ ਆ, ਇੱਕ ਸਿੱਧੀ ਤੀਲ ਠੁਕਣ ਵਾਲੀ ਆਉਂਦੀ, ਇੱਕ 13 ਨੰਬਰ ਨਟਾਂ ਵਾਲੀ ਆਉਂਦੀ ਆ। ਆਵਾਜ਼ ਥੋੜ੍ਹੀ ਜਿਹੀ ਖਰਾਬ ਹੋਈ ਆ, ਗਲਾ ਤੁਹਾਨੂੰ ਪਤਾ ਸਿਆਲੀ ਦਿਨ ਆ, ਗਰਮ ਠੰਡਾ ਖਾਧਾ ਜਾਂਦਾ ਤੇ ਇਸ ਕਰਕੇ ਗਲਾ। ਬੰਦ ਕਰੋ ਬੇਟਾ ਛੜਾ ਫੜਾ। ਕੱਢ ਕਿਹੜੀਆਂ ਕਾਲੀਆਂ?
ਮੈਂ ਕਿਹਾ ਇਹਦਾ ਪ੍ਰੈਸ਼ਰ ਦਾ ਸਮਾਨ ਜਾਂ ਪਾਈਪਾਂ ਆਉਂਦੀਆਂ ਨੇ।
ਨਾ, ਉਹ ਟਿਊਬਾਂ ਤੇ ਲਾ ਲੈਣ ਦੇ।
ਆਹ ਦੋਸਤੋ, ਹਿੱਸੇ ਦੋਵੇਂ ਚੱਲੇ ਆ ਤੇ ਆਹ ਬਾਈ ਜੀ ਆ ਮਾਲਕ ਆ, ਮਿਸਤਰੀ ਆ ਵੀਰ ਸੋਨੂ, ਚੱਕ ਕਲਾਂ ਤੋਂ, ਲੁਧਿਆਣੇ ਲਾਗੇ ਚੱਕ ਕਲਾਂ। ਇਹਨਾਂ ਨੇ ਦੋ ਤਿੰਨ ਟਰੈਕਟਰ ਕਰੇ ਆ। ਬਾਈ ਜੀ ਹੁਣੀ ਇਕੱਠਾ ਸਮਾਨ ਲੈ ਗਏ, ਯਾਰ ਦੋਸਤ ਸੀ ਆਪਸ ਦੇ ਵਿੱਚ। ਆਹ ਟਿਊਬਾਂ ਤੇਲ ਬ੍ਰੇਕਾਂ ਦੀਆਂ, ਫੋਰਡ ਤਿਆਰ ਹੋਣ ਦੇ, ਇੱਕ ਸੋਨਾਲੀਕਾ ਤਿਆਰ ਹੋਣ ਦੇ ਆ। ਪੂਰਾ ਸਮਾਨ ਕਰਕੇ ਇਹਨਾਂ ਨੂੰ ਬਾਹਰ ਅਸੀਂ ਬਹਿ ਕੇ ਖੁੱਲ੍ਹੇ ਥਾਂ ਤੇ ਸਾਰੀ ਇਕੱਲੀ ਇਕੱਲੀ ਚੀਜ਼ ਪੂਰੀ ਕਰਾ ਕੇ ਆਪਾਂ ਤੇ ਹੁਣ ਟੈਂਪੂ 'ਚ ਲੋਡ ਕਰਾਉਣ ਲੱਗੇ ਆ ਛੋਟੇ ਹਾਥੀ 'ਚ। ਤੇ ਬਾਈ ਜੀ ਹੁਣੀ ਆਪਣੀ ਗੱਡੀ ਵੀ ਨਾਲ ਲਿਆਏ ਸੀ। ਚਲੋ ਇੱਥੋਂ ਗੱਡੀ ਜਿਹੜੀ ਤੇ ਜਾਂਦਾ ਸਮਾਨ, ਉਸੇ ਤੇ ਜਿਹੜਾ ਪੁਰਾਣਾ ਸਮਾਨ ਕਟਾਉਣਾ ਹੁੰਦਾ, ਉੱਧਰੋਂ ਵਾਪਸ ਆ ਜਾਂਦਾ। ਤੇ ਆਹ ਚੀਜ਼ਾਂ ਇਹਨਾਂ ਨੇ ਪੈਰਦਾਨ ਕਿੱਟ ਲਾਈ ਆ, ਡਬਲ ਕਲੱਚ ਕਰਿਆ, ਡਬਲ ਕਲੱਚ ਦੀ ਨਵੇਂ ਮਾਡਲ ਦੇ ਵਿੱਚ ਡਬਲ ਕਲੱਚ, ਰਿਵਰਸ PTO ਵਾਲਾ ਡਬਲ ਕਲੱਚ ਕਰਿਆ ਇਹਨਾਂ ਨੇ। ਤੇ ਆਹ ਸਾਰਾ ਸਮਾਨ ਹੁਣ ਇਹਨਾਂ ਨੂੰ ਪੂਰਾ ਕਰਾ ਕੇ ਅਸੀਂ ਲਾਸਟ ਵੀਡੀਓ ਦੇ ਵਿੱਚ, ਐਂਡ ਦੇ ਵਿੱਚ ਥੋੜ੍ਹਾ ਤੁਹਾਨੂੰ ਜਾਣਕਾਰੀ ਦੇਣ ਡਏ ਹਾਂ। ਸਾਰਾ ਸਿਸਟਮ ਅਸੀਂ ਹੁਣ ਪੈਰਦਾਨ ਕਿੱਟ ਆ T20 ਵਾਲੀ। ਆਹ ਸੋਨਾਲੀਕਾ ਦੀਆਂ ਪਲੇਟਾਂ ਜਿਹੜੀਆਂ ਤੇ ਜੋੜ ਲੱਗਦੇ ਹੁੰਦੇ ਆ, ਜਿਨ੍ਹਾਂ ਦੇ ਜਗ੍ਹਾ ਨਹੀਂ ਹੁੰਦੀ ਪੰਪ ਲੱਗਣ ਨੂੰ, ਇਹ ਪਲੇਟਾਂ ਆਪਦੀਆਂ ਲਿਆਏ ਸੀ। ਇੱਥੇ ਸਾਡੇ ਤਿਆਰ ਹੋ ਜਾਂਦੀਆਂ ਪਲੇਟਾਂ, ਜਿਨ੍ਹਾਂ ਦੇ ਪੰਪ ਲੱਗਣ ਨੂੰ ਜਗ੍ਹਾ ਨਹੀਂ ਹੁੰਦੀ। ਤੇ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।